ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਅੱਠ, ਭਾਗ ਪਹਿਲਾ। ਦਿਨ ਰਾਤ ਦੀ ਆਵਾਜਾਈ ਚੱਲਦੀ ਰਹੀ ਤੇ ਇੱਕ ਹਫ਼ਤਾ ਲੰਘ ਗਿਆ। ਕਮਲ ਨੂੰ ਨਾ ਟਰੀਨਾ ਨੇ ਫੋਨ ਕੀਤਾ ਤੇ ਨਾ ਸਿਸਲੀ ਨੇ। ਉਹ ਹੈਰਾਨ ਸੀ ਕਿ ਟਰੀਨਾ ਤੇ ਸਿਸਲੀ ਦੋਨੋਂ ਕਿੱਧਰ ਖੋ ਗਈਆਂ ਸਨ। ਉਹ ਸੋਚਣ ਲੱਗਾ, ਸ਼ਾਇਦ ਕੁਝ ਜ਼ਿਆਦਾ ਹੀ ਕਿਸੇ ਕੰਮ ਜਾਂ ਝਮੇਲੇ ਉਹ ਰੁੱਝ ਗਈਆਂ ਹੋਣ ਤੇ ਮੈਂ ਉਹਨਾਂ ਨੂੰ ਯਾਦ ਆਇਆ ਹੀ ਨਾ ਹੋਵਾਂ। ਕੀ ਉਹਨਾਂ ਨੂੰ ਮੈਂ ਸੱਚ ਨਾਲ ਹੀ ਕਦੇ ਯਾਦ ਨਹੀਂ ਆਇਆ? ਅਜੀਬ ਗੱਲ ਹੈ, ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਵਾਰ ਵੀ ਉਹਨਾਂ ਨੂੰ ਮੈਂ ਯਾਦ ਹੀ ਨਹੀਂ ਆਇਆ? ਇੱਕ ਵਾਰ ਵੀ। ਸ਼ਾਇਦ ਮੈਂ ਹੀ ਉਹਨਾਂ ਵੱਲ ਕੁਝ ਜ਼ਿਆਦਾ ਹੀ ਧਿਆਨ ਦੇਣ ਲੱਗ ਪਿਆ ਸੀ। ਮੈਂ ਉਹਨਾਂ ਬਾਰੇ ਕਦੇ ਸੋਚਣ ਤੋਂ ਹਟਿਆ ਹੀ ਨਹੀਂ। ਮੈਨੂੰ ਉਹਨਾਂ ਬਾਰੇ ਸੋਚਣ ਨਾਲੋਂ ਆਪਣੇ ਚਿੱਤਰਾਂ ਤੇ ਫਿਗਰੀਨ ਬਣਾਉਣ ਵੱਲ ਧਿਆਨ ਦੇਣਾ ਚਾਹੀਦਾ ਹੈ। ਮੈਂ ਕਦੇ ਸ਼ਾਇਦ ਇੰਜ ਦਾ ਅਹਿਸਾਸ ਹੀ ਨਹੀਂ ਕੀਤਾ ਕਿ ਇਹਨਾਂ ਦੋਨਾਂ ਔਰਤਾਂ ਨਾਲ ਥੋੜ੍ਹਾ ਜਿੰਨਾ ਜੁੜ ਕੇ ਮੈਂ ਆਪਣੇ ਅੰਦਰ ਬਣ ਰਹੇ ਖਲਾਵਾਂ ਨੂੰ ਭਰਨ ਲੱਗ ਪਿਆ ਹਾਂ ਜਾਂ ਨਵੇਂ ਖਲਾ ਬਣਾਉਣ ਲੱਗ ਪਿਆ ਹਾਂ। ਇਸ ਇਕੱਲ ਦੀ ਮਾਰ ਤੋਂ ਬਚਣ ਲਈ ਕਮਲ ਨੇ ਆਪਣੀਆਂ ਘੁੱਟਣ ਭਰੀਆਂ ਸ਼ਾਮਾਂ ਡੂਬ ਮੈਨਸ ਵਾਈਫ ਤੇ ਟੂ ਕਿਲ ਅ ਮੌਕਿੰਗ ਬਰਡ ਪੜ੍ਹ ਕੇ ਗੁਜ਼ਾਰੀਆਂ। ਉਸਨੇ ਕੁਝ ਹੋਰ ਚੰਗੇ ਨਾਵਲ ਖਰੀਦਣ ਦੀ ਮਨ ਵਿੱਚ ਸਲਾਹ ਵੀ ਬਣਾਈ। ਫਿਰ ਉਹਨੇ ਕੁਝ ਕਾਲਪਨਿਕ ਚਿੱਤਰ ਬਣਾਏ ਜਿਨ੍ਹਾਂ ਵਿੱਚ ਉਸਨੇ ਫੁੱਲਾਂ ਨਾਲ ਭਰੇ ਬਾਗਾਂ ਦੇ ਨਾਲ ਸੁੱਕੀਆਂ ਨਦੀਆਂ ਵੀ ਬਣਾਈਆਂ। ਉਹਨੂੰ ਪਤਾ ਹੀ ਨਾ ਲੱਗਿਆ ਜਦ ਇੱਕ ਚਿਹਰਾ ਚਿੱਤਰਦਿਆਂ ਉਹਨੇ ਇੱਕ ਅਜਿਹਾ ਚਿਹਰਾ ਬਣਾਇਆ ਜੋ ਕਿ ਬਜ਼ੁਰਗ ਔਰਤ ਦਾ ਸੀ। ਉਸਨੇ ਗੌਰ ਨਾਲ ਤੱਕਿਆ, ਉਹ ਚਿਹਰਾ ਉਸਦੀ ਮਾਂ ਨਾਲ ਮਿਲਦਾ ਜੁਲਦਾ ਸੀ। ਉਸੇ ਵਕਤ ਉਸਨੂੰ ਆਪਣੀ ਮਾਂ ਬਹੁਤ ਯਾਦ ਆਈ ਤੇ ਉਹਦੀਆਂ ਅੱਖਾਂ ਭਰ ਆਈਆਂ। ਮਾਂ ਨੂੰ ਮਿਲਿਆਂ ਮੁੱਦਤਾਂ ਹੀ ਬੀਤ ਗਈਆਂ ਸਨ ਤੇ ਉਹਨੇ ਬਿਨਾਂ ਝਿਜਕਦੇ ਆਪਣੇ ਭਰਾ ਨੂੰ ਫੋਨ ਲਾਇਆ, ਪਰ ਉਹਦੇ ਭਰਾ ਨੇ ਹਮੇਸ਼ਾ ਵਾਂਗ ਫੋਨ ਚੁੱਕਿਆ ਨਹੀਂ। ਉਹਨੇ ਫਿਰ ਫੋਨ ਲਾਇਆ ਤੇ ਉਹਦੇ ਭਰਾ ਨੇ ਫਿਰ ਵੀ ਫੋਨ ਨਹੀਂ ਚੁੱਕਿਆ। ਉਹ ਇਸ ਵਾਰ ਪਹਿਲਾਂ ਵਾਂਗ ਦੋ ਜਾਂ ਤਿੰਨ ਵਾਰ ਫੋਨ ਕਰਕੇ ਫੋਨ ਕਰਨ ਤੋਂ ਹਟਿਆ ਨਹੀਂ, ਕਿਉਂਕਿ ਉਸ ਅੰਦਰ ਉਸ ਦੀ ਮਾਂ ਦੀ ਯਾਦ ਬੜਾ ਜ਼ੋਰ ਫੜ ਗਈ ਸੀ, ਜਿਸ ਨੂੰ ਸ਼ਾਇਦ ਉਹ ਹੁਣ ਭੁੱਲ ਹੀ ਚੁੱਕਿਆ ਸੀ। ਉਹ ਫੋਨ ਕਰਦਾ ਰਿਹਾ ਤੇ ਅਖੀਰ ਨੂੰ ਉਸਦੇ ਭਰਾ ਨੇ ਫੋਨ ਚੁੱਕ ਲਿਆ ਤੇ ਉਹ ਬੋਲਿਆ, ਦੱਸੋ ਜੀ, ਕੀ ਹਾਲ ਨੇ ਤੇਰੇ? ਵਧੀਆ। ਮੈਂ ਬੀਜੀ ਨਾਲ ਗੱਲ ਕਰਨੀ ਹੈ। ਤੇਰੀ ਨਾਰਾਜ਼ਗੀ ਦਾ ਮੈਨੂੰ ਪਤਾ ਨਹੀਂ ਭਰਾਵਾ, ਪਰ ਇਹ ਵੀ ਕੀ ਜਿੱਦ ਹੋਈ ਕਿ ਤੂੰ ਬੀਜੀ ਨਾਲ ਵੀ ਗੱਲ ਨਹੀਂ ਕਰਾਉਂਦਾ। ਇੰਜ ਨਹੀਂ ਕਰੀਦਾ ਛੋਟੇ। ਉਹ ਨਹੀਂ ਚਾਹੁੰਦੀ ਤੇਰੇ ਨਾਲ ਗੱਲ ਕਰਨੀ, ਕਿਉਂਕਿ ਤੂੰ ਅਮਰੀਕਾ ਜਾ ਕੇ ਸਾਰੇ ਟੱਬਰ ਨੂੰ ਇੰਜ ਭੁੱਲ ਗਿਆ ਜਿਵੇਂ ਤੇਰੇ ਅਸੀਂ ਕੁਝ ਲੱਗਦੇ ਹੀ ਨਹੀਂ। ਉਹ ਤੈਨੂੰ ਬਹੁਤ ਵੱਡੀ ਗਲਤਫਹਿਮੀ ਹੈ ਛੋਟੇ, ਮੇਰੀ ਕੋਈ ਮਜਬੂਰੀ ਸੀ। ਤੂੰ ਮੇਰੇ ਬਾਰੇ ਬਹੁਤ ਗਲਤ ਸੋਚ ਰਿਹਾ। ਤੂੰ ਮੇਰੇ ਕੋਲ ਆ, ਇੱਥੇ ਆਪਾਂ ਬਹਿ ਕੇ ਗੱਲ ਕਰਾਂਗੇ ਤੇ ਮੈਂ ਤੇਰੇ ਹਰ ਸਵਾਲ ਦਾ ਜਵਾਬ ਦੇਵਾਂਗਾ। ਕੋਈ ਜ਼ਰੂਰਤ ਨਹੀਂ ਹੁਣ। ਉਸਦੇ ਭਰਾ ਦੀ ਆਵਾਜ਼ ਵਿੱਚ ਅਜੇ ਵੀ ਤਲਖੀ ਸੀ। ਤੈਨੂੰ ਸ਼ਾਇਦ ਨਹੀਂ ਲੋੜ, ਪਰ ਮੈਨੂੰ ਤਾਂ ਹੈ। ਇੰਜ ਨਹੀਂ ਕਰੀਦਾ। ਜਦੋਂ ਤੂੰ ਮੇਰੇ ਕੋਲੋਂ ਸਭ ਕੁਝ ਸੁਣੇਗਾ ਤਾਂ ਤੂੰ ਸੱਚ ਜਾਣੇਗਾ। ਤੈਨੂੰ ਆਖ ਤਾਂ ਦਿੱਤਾ ਕਿ ਹੁਣ ਕੋਈ ਲੋੜ ਨਹੀਂ। ਜੋ ਨਿਭ ਗਈ ਉਹ ਬਥੇਰੀ ਨਿਭ ਗਈ। ਜੋ ਉੱਧਰ ਦੀ ਸਾਂਝੀ ਜਾਇਦਾਦ ਮੈਂ ਵੇਚੀ ਹੈ, ਜੇ ਉਸ ਦਾ ਹਿੱਸਾ ਤੈਨੂੰ ਚਾਹੀਦਾ ਤਾਂ ਤੂੰ ਦੱਸ। ਨਹੀਂ ਨਹੀਂ ਨਹੀਂ, ਮੈਨੂੰ ਕੋਈ ਹਿੱਸਾ ਨਹੀਂ ਚਾਹੀਦਾ। ਤੂੰ ਮੇਰੇ ਕੋਲ ਆ ਜਾ ਤੇ ਜਾਂ ਮੈਂ ਤੇਰੇ ਕੋਲ ਆ ਜਾਂਦਾ। ਆਪਾਂ ਬੈਠ ਕੇ ਗੱਲ ਕਰ ਲਵਾਂਗੇ ਤੇ ਗਿਲੇ ਸ਼ਿਕਵੇ ਲਾਹ ਲਵਾਂਗੇ। ਉਹ ਵੇਖ ਬਾਈ, ਜਦੋਂ ਸਾਨੂੰ ਤੇਰੀ ਲੋੜ ਸੀ ਤੂੰ ਚੁੱਪ ਸੀ, ਬਿਲਕੁਲ ਚੁੱਪ। ਤੂੰ ਮੇਰੇ ਖੁਦ ਮੰਗਣ ਉੱਤੇ ਵੀ ਮੈਨੂੰ ਪੈਸੇ ਨਹੀਂ ਸੀ ਭੇਜੇ। ਹੁਣ ਜਦੋਂ ਤੈਨੂੰ ਸਾਡੀ ਲੋੜ ਭਾਸਦੀ ਹੈ, ਅਸੀਂ ਚੁੱਪ ਰਹਿਣਾ ਚਾਹੁੰਦੇ ਹਾਂ।
ਤੂੰ ਹੁਣ ਸਾਡੇ ਤੇ ਮਿਹਰਬਾਨੀ ਕਰ ਤੇ ਫੋਨ ਕਰਕੇ ਮੇਰਾ ਮਨ ਨਾ ਖਰਾਬ ਕਰਿਆ ਕਰ, ਕਿਉਂਕਿ ਮੈਨੂੰ ਤੇਰੀਆਂ ਪਿਛਲੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਉਸ ਦਾ ਭਰਾ ਬਹੁਤ ਗੁੱਸੇ ਨਾਲ ਭਰਿਆ ਪਿਆ ਸੀ। ਚੱਲ ਇੱਕ ਅਹਿਸਾਨ ਕਰ ਦੇ ਕਿ ਮੈਨੂੰ ਬੀਜੀ ਨਾਲ ਗੱਲ ਕਰ ਲੈਣ ਦੇ। ਕੁਝ ਚਿਰ ਬਾਅਦ ਫੋਨ 'ਚੋਂ ਕੋਈ ਜਵਾਬ ਨਾ ਆਇਆ ਤੇ ਫਿਰ ਬਹੁਤ ਹੀ ਕਮਜ਼ੋਰ ਜਿਹੀ ਆਵਾਜ਼ ਆਈ, ਹੈਲੋ, ਕੌਣ ਹੈ ਵੇ? ਉਹਦਾ ਇੱਕਦਮ ਗੱਚ ਭਰ ਆਇਆ। ਇਹ ਉਹਦੀ ਮਾਂ ਦੀ ਆਵਾਜ਼ ਸੀ ਤੇ ਇਹ ਸੋਚ ਕੇ ਕਿ ਜੇ ਉਹ ਕੁਝ ਦੇਰ ਹੋਰ ਨਾ ਬੋਲਿਆ ਤਦ ਕਿਤੇ ਮਾਂ ਫੋਨ ਨਾ ਕੱਟ ਦੇਵੇ, ਉਹਨੇ ਕਿਹਾ, ਬੀਜੀ ਮੈਂ ਆ ਕਮਲ। ਫਿਰ ਉਹਨੇ ਮਾਂ ਦੇ ਰੋਣ ਦੀ ਆਵਾਜ਼ ਸੁਣੀ। ਕਮਲ ਬੋਲਦਾ ਗਿਆ, ਪਤਾ ਨਹੀਂ ਕਿਉਂ ਛੋਟੇ ਨੇ ਤੇਰੇ ਨਾਲ ਮੇਰੀ ਗੱਲ ਕਦੇ ਨਹੀਂ ਹੋਣ ਦਿੱਤੀ। ਕਈ ਸਾਲਾਂ ਤੋਂ ਮੈਂ ਬਹੁਤ ਵਾਰ ਫੋਨ ਕਰਦਾ ਰਿਹਾ, ਅਣਗਿਣਤ ਵਾਰ। ਮੈਂ ਤੈਨੂੰ ਤੇ ਟੱਬਰ ਨੂੰ ਕਦੇ ਨਹੀਂ ਭੁੱਲਿਆ ਬੀਜੀ। ਹਾਂ, ਮੈਂ ਆਪਣੀ ਜਨਾਨੀ ਸੀਰਤ ਨੂੰ ਖੁਸ਼ ਕਰਨ ਵਿੱਚ ਜ਼ਰੂਰ ਕਈ ਸਾਲ ਲੱਗਿਆ ਰਿਹਾ ਤਾਂ ਕਿ ਸਾਡਾ ਘਰ ਬਚਿਆ ਰਹੇ, ਪਰ ਚਲੋ ਛੱਡੋ। ਸੀਰਤ ਨਹੀਂ ਚਾਹੁੰਦੀ ਸੀ ਕਿ ਮੈਂ ਕੋਈ ਪੈਸਾ ਤੁਹਾਨੂੰ ਘੱਲਾਂ। ਜਦੋਂ ਜ਼ਰਾ ਸੈਟਲ ਹੋਇਆ ਉਦੋਂ ਛੋਟੇ ਨੇ ਚੁੱਪ ਪੱਟ ਲਈ ਤੇ ਤੇਰੇ ਨਾਲ ਵੀ ਗੱਲ ਨਹੀਂ ਕਰਵਾਈ। ਮੈਨੂੰ ਮਾਫ਼ ਕਰ ਦਿਓ ਬੀਜੀ। ਤੂੰ ਪੁੱਤ ਜਿਉਂਦਾ ਰਹਿ, ਤੇਰੇ ਬੱਚੇ ਚੜ੍ਹਦੀ ਕਲਾ ਵਿੱਚ ਰਹਿਣ, ਤੁਸੀਂ ਸਾਰੇ ਲੰਮੀਆਂ ਉਮਰਾਂ ਮਾਣੋ। ਉਹਦੀ ਬੀਜੀ ਸੰਭਲ ਕੇ ਬੋਲੀ, ਬੀਜੀ ਮੈਂ ਬਹੁਤ ਦੇਰ ਤੋਂ ਤੇਰੇ ਨਾਲ ਗੱਲ ਕਰਨੀ ਚਾਹ ਰਿਹਾ ਸੀ। ਜਿਵੇਂ ਤੈਨੂੰ ਦੱਸਿਆ ਕਿ ਛੋਟੇ ਨੂੰ ਬਹੁਤ ਵਾਰ ਫੋਨ ਲਾਉਂਦਾ ਰਿਹਾ, ਪਰ ਉਹ ਫੋਨ ਚੁੱਕਦਾ ਹੀ ਨਹੀਂ ਸੀ। ਮੈਂ ਸਭ ਸਮਝਦੀ ਹਾਂ, ਮੈਨੂੰ ਤਾਂ ਤੇਰੇ ਨਾਲ ਕੋਈ ਗਿਲਾ ਨਹੀਂ ਪੁੱਤਰ ਵੇ। ਮੈਂ ਛੋਟੇ ਨੂੰ ਮਨਾ ਰਿਹਾ ਬੀਜੀ, ਪਰ ਇਹ ਮੰਨ ਨਹੀਂ ਰਿਹਾ। ਮੈਂ ਇਹਨੂੰ ਕਿਹਾ ਹੈ ਕਿ ਜਾਂ ਮੈਂ ਇਸ ਕੋਲ ਆ ਜਾਂਦਾ ਤੇ ਜਾਂ ਤੁਸੀਂ ਸਾਰੇ ਮੈਨੂੰ ਮਿਲਣ ਇੱਧਰ ਆ ਜਾਓ। ਪਤਾ ਨਹੀਂ ਕਿਉਂ ਛੋਟਾ ਇੰਜ ਮੈਨੂੰ ਤੋੜ ਤੋੜ ਕੇ ਸੁੱਟ ਰਿਹਾ। ਇਹਦਾ ਸੁਭਾਅ ਹੀ ਐਸਾ ਬਣ ਗਿਆ, ਪਰ ਮੰਨਦਾ ਚੰਗਾ ਹੈ, ਮੇਰੀ ਬਹੁਤ ਦੇਖਭਾਲ ਕਰਦਾ ਹੈ। ਬਹੁਤ ਚੰਗਾ ਬੀਜੀ, ਮੈਂ ਉਹ ਸੁਣਨਾ ਚਾਹੁੰਦਾ ਸੀ, ਪਰ ਮੇਰਾ ਬਹੁਤ ਦਿਲ ਕਰਦਾ ਕਿ ਤੈਨੂੰ ਮੈਂ ਮਿਲਣ ਆਵਾਂ। ਤੂੰ ਆ ਜਾਵੀਂ ਮਿਲਣ, ਜ਼ਰੂਰ ਆਵੀਂ ਮੇਰੇ ਪੁੱਤ। ਫੋਨ ਕਰਨਾ ਨਾ ਛੱਡ ਕਦੇ ਵੀ। ਹੌਲੀ ਹੌਲੀ ਆਪੇ ਛੋਟੇ ਦਾ ਗੁੱਸਾ ਉਤਰ ਜਾਵੇਗਾ। ਹੁਣ ਇਸ ਦੇ ਦੋ ਧੀਆਂ ਬਹੁਤ ਪਿਆਰੀਆਂ। ਤੇਰੇ ਬੱਚੇ ਕਿਵੇਂ ਆ? ਬਹੁਤ ਠੀਕ, ਉਹ ਹੁਣ ਵੱਡੇ ਹੋ ਗਏ ਬੀਜੀ। ਤੂੰ ਛੋਟੇ ਨੂੰ ਸਮਝਾਈਂ ਕਿ ਨਹੁੰਆਂ ਤੋਂ ਮਾਸ ਨਹੀਂ ਟੁੱਟਦਾ ਹੁੰਦਾ। ਜ਼ਰੂਰ, ਪਰ ਤੂੰ ਫੋਨ ਕਰਦਾ ਰਹਿ। ਇਹ ਪਿਆ ਫੋਨ ਨਾ ਚੁੱਕੇ, ਪਰ ਅਖੀਰ ਨੂੰ ਚੁੱਕੇਗਾ। ਮੈਂ ਵੀ ਇਹਨੂੰ ਸਮਝਾਵਾਂਗੀ। ਹੁਣ ਵੀ ਤਾਂ ਫੋਨ ਇਹਨੇ ਹੀ ਚੁੱਕਿਆ ਹੀ ਹੈ, ਤੂੰ ਫੋਨ ਕਰਦਾ ਰਹੀਂ। ਠੀਕ ਬੀਜੀ, ਤੁਹਾਡੀ ਸਿਹਤ ਕਿਵੇਂ ਹੈ? ਆਹ ਸਭ ਠੀਕ ਹੈ, ਜ਼ਰਾ ਆਹ ਗੋਡਿਆਂ ਦਾ ਦੁੱਖ ਹੈ, ਪਰ ਮੈਂ ਬਹੁਤੀਆਂ ਹਮ ਉਮਰਾਂ ਨਾਲੋਂ ਚੰਗੀ ਹਾਂ। ਥੋੜ੍ਹਾ ਬਹੁਤ ਤੁਰ ਲਿਆ ਕਰੋ, ਤੁਹਾਡੇ ਵੱਲ ਠੰਡ ਜ਼ਿਆਦਾ ਹੋਣੀ ਹੈ। ਜੇ ਛੋਟਾ ਮੰਨੇ ਤੁਸੀਂ ਸਰਦੀਆਂ ਮੇਰੇ ਕੋਲ ਕੱਟ ਸਕਦੇ ਹੋ। ਉੱਥੇ ਕੈਲੀਫੋਰਨੀਆ ਵਿੱਚ ਗਰਮੀ ਚੰਗੀ ਪੈਂਦੀ ਹੈ ਅਤੇ ਸਰਦੀਆਂ ਇੰਨੀਆਂ ਠੰਡੀਆਂ ਨਹੀਂ ਹੁੰਦੀਆਂ। ਓਏ ਕੋਈ ਨਾ ਪੁੱਤਰ, ਸਲਾਹ ਕਰਕੇ ਇੰਜ ਵੀ ਹੋ ਜਾਵੇਗਾ। ਹੁਣ ਤੁਸੀਂ ਫੋਨ ਛੋਟੇ ਨੂੰ ਫੜਾ ਦਿਓ, ਪਰ ਯਾਦ ਰੱਖਣਾ ਤੁਸੀਂ ਮੇਰੇ ਮਨ ਵਿੱਚੋਂ ਹਮੇਸ਼ਾ ਹਮੇਸ਼ਾ।
ਇਹਨੂੰ ਮਾਣ ਹੈ ਆਪਣੀ ਔਲਾਦ ਉੱਤੇ ਪੁੱਤਰ, ਮੈਂ ਫੋਨ ਫੜਾਉਂਦੀ ਹਾਂ ਛੋਟੇ ਨੂੰ। ਫੋਨ ਤੇ ਫਿਰ ਚੁੱਪ ਛਾ ਗਈ। ਉਹ ਕਾਫੀ ਦੇਰ ਛੋਟੇ ਦੀ ਆਵਾਜ਼ ਉਡੀਕਦਾ ਰਿਹਾ, ਪਰ ਉਧਰੋਂ ਕੋਈ ਆਵਾਜ਼ ਨਾ ਆਈ ਤੇ ਫਿਰ ਫੋਨ ਕੱਟ ਗਿਆ। ਕਮਲ ਆਪਣੀ ਮਾਂ ਨਾਲ ਗੱਲਾਂ ਕਰਕੇ ਖੁਸ਼ ਹੋ ਗਿਆ, ਕਿਉਂਕਿ ਉਹ ਠੀਕ ਸੀ ਤੇ ਖੁਸ਼ ਸੀ। ਉਹਨੇ ਸੋਚਿਆ ਉਸਨੇ ਮੇਰੇ ਉੱਤੇ ਕੋਈ ਵੀ ਗਿਲਾ ਨਹੀਂ ਸੀ ਕੀਤਾ। ਅਸਲ ਵਿੱਚ ਉਹ ਕਿਸੇ ਤੇ ਵੀ ਕਦੇ ਗਿਲਾ ਨਹੀਂ ਸੀ ਕਰਦੀ, ਇਹ ਤਾਂ ਉਹਦੇ ਸੁਭਾਅ ਦਾ ਹਿੱਸਾ ਹੈ। ਸ਼ਾਇਦ ਇਹ ਨਾ ਗਿਲਾ ਕਰਨ ਵਾਲਾ ਗੁਣ ਮੈਂ ਬੀਜੀ ਤੋਂ ਹੀ ਲਿਆ ਹੈ। ਉਸੇ ਵਕਤ ਉਸ ਨੂੰ ਸੀਰਤ ਨੂੰ ਖੁਸ਼ ਕਰਨ ਵਾਲਾ ਵਕਤ ਯਾਦ ਆਇਆ, ਜਦੋਂ ਉਹ ਘਰ ਫੋਨ ਬਹੁਤ ਨਹੀਂ ਸੀ ਕਰ ਪਾਉਂਦਾ ਤੇ ਆਪਣੇ ਛੋਟੇ ਭਰਾ ਦੀ ਮਦਦ ਵੀ ਨਹੀਂ ਸੀ ਕਰ ਸਕਿਆ। ਹੁਣ ਮਾਂ ਨਾਲ ਗੱਲ ਕਰਕੇ ਉਹਨੂੰ ਸਕੂਨ ਮਿਲ ਗਿਆ, ਪਰ ਮਾਂ ਬਾਰੇ ਸੋਚਦਾ ਸੋਚਦਾ ਉਹ ਫਿਰ ਰੋਣ ਲੱਗ ਪਿਆ। ਕਾਫੀ ਦੇਰ ਬਾਅਦ ਉਹਦਾ ਧਿਆਨ ਫਿਰ ਮੁੜ ਕੇ ਟਰੀਨਾ ਤੇ ਸਿਸਲੀ ਵੱਲ ਚਲਿਆ ਗਿਆ। ਉਸ ਨੂੰ ਟਰੀਨਾ ਤੇ ਸਿਸਲੀ ਉਸ ਨਾਵਲ ਵਿਚਲੀ ਨੌਟਿਕਾ ਵਰਗੀਆਂ ਵੀ ਲੱਗੀਆਂ, ਜੋ ਤਿਲਕਣ ਭਰੀ ਜ਼ਿੰਦਗੀ ਜਿਉਂ ਰਹੀਆਂ ਸਨ। ਉਸਨੇ ਸੋਚਿਆ ਸੁਪਨੇ ਲੈ ਕੇ ਉਹਨਾਂ ਨੂੰ ਸੱਚਾਈ ਵਿੱਚ ਢਾਲਣਾ ਭਲਾ ਕਿਵੇਂ ਗਲਤ ਹੋ ਸਕਦਾ ਹੈ, ਪਰ ਦੁਨੀਆ ਦੀ ਬੇਰਹਿਮੀ ਇਨਸਾਨ ਨੂੰ ਤੋੜ ਦਿਆ ਕਰਦੀ ਹੈ, ਉਚੇਚੇ ਤੌਰ ਤੇ ਔਰਤਾਂ ਨੂੰ। ਨੌਟਿਕਾ ਜਿਸ ਮਾਹੌਲ ਵਿੱਚ ਪਲੀ, ਉਸ ਦਾ ਉਹੋ ਹੀ ਸੰਸਾਰ ਹੋ ਨਿਬੜਿਆ ਅਤੇ ਉਸੇ ਸੰਸਾਰ ਵਿੱਚ ਉਹ ਆਪਣਾ ਸੁਪਨਾ ਪੂਰਾ ਕਰਦੀ ਕਰਦੀ ਦਲਦਲ ਵਿੱਚ ਧੱਸਦੀ ਚਲੀ ਗਈ। ਉਸ ਦਾ ਪਿਆਰ ਬੇਵਫਾਈ ਨੇ ਮਾਰ ਲਿਆ ਉਹਨੂੰ, ਜਿਵੇਂ ਉਸ ਬੇਵਫਾਈ ਨੇ ਅੰਦਰੋਂ ਖਾਲੀ ਕਰ ਦਿੱਤਾ। ਪਰ ਨੌਟਿਕਾ ਨਾਲੋਂ ਟਰੀਨਾ ਦਾ ਸੰਸਾਰ ਹੋਰ ਹੀ ਸੀ। ਟਰੀਨਾ ਤਿਲਕਣ ਭਰੇ ਰਸਤੇ ਤੋਂ ਤਿਲਕ ਗਈ ਸੀ, ਪਰ ਉਹ ਫਿਰ ਵੀ ਹਰ ਵਕਤ ਇਸ ਰਸਤੇ ਤੋਂ ਬਚਣ ਦਾ ਇੱਕ ਵੱਡਾ ਅਹਿਸਾਸ ਪਾਲੀ ਬੈਠੀ ਰਹੀ ਸੀ। ਉਸਨੇ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੇ ਅਹਿਸਾਸ ਨੂੰ ਕਾਇਮ ਰੱਖਿਆ ਤੇ ਕਿਸੇ ਨੂੰ ਵੀ ਆਗਿਆ ਨਹੀਂ ਦਿੱਤੀ ਕਿ ਕੋਈ ਉਹਦੇ ਇਸ ਅਹਿਸਾਸ ਨੂੰ ਖਤਮ ਕਰ ਸਕੇ। ਚਿੱਕੜ ਉਸ ਦੀ ਰੂਹ ਨੂੰ ਨਹੀਂ ਲਪੇਟ ਸਕਿਆ। ਹਾਂ, ਸਿਸਲੀ ਤਾਂ ਕਦੇ ਤਿਲਕੀ ਹੀ ਨਹੀਂ ਸੀ, ਪਰ ਉਹ ਵਿਚਾਰੀ ਇੱਕ ਚੰਗਾ ਮਰਦ ਲੱਭਦੀ ਲੱਭਦੀ ਵੱਖੋ ਵੱਖਰੇ ਮਰਦਾਂ ਨਾਲ ਰਿਸ਼ਤੇ ਜੋੜਦੀ ਜੋੜਦੀ ਆਖਰ ਨੂੰ ਥੱਕ ਗਈ ਸੀ। ਪੀਟ ਮਿਲਣ ਤੋਂ ਪਹਿਲਾਂ ਦੇ ਆਪਣੇ ਕਿੰਨੇ ਹੀ ਬੁਆਏਫਰੈਂਡ ਬਾਰੇ ਉਹ ਉਸ ਨੂੰ ਦੱਸ ਚੁੱਕੀ ਸੀ। ਕੋਈ ਵੀ ਉਸ ਦੀ ਕਦਰ ਨਹੀਂ ਸੀ ਕਰ ਸਕਿਆ। ਉਹਨੇ ਸੋਚਣਾ ਜਾਰੀ ਰੱਖਿਆ, ਸਾਡੇ ਸਮਾਜ ਵਿੱਚ ਮਾਪੇ ਕੁੜੀ ਨੂੰ ਕੋਈ ਚੰਗਾ ਵਰ ਲੱਭਣ ਦੇ ਫਿਕਰ ਵਿੱਚ ਰਹਿੰਦੇ ਹਨ ਤੇ ਲੱਭਦੇ ਹਨ, ਤੇ ਇਹ ਸੱਭਿਆਚਾਰਕ ਗੁਣ ਇਸ ਅਮਰੀਕੀ ਸੱਭਿਆਚਾਰ ਨਾਲੋਂ ਚੰਗਾ ਹੀ ਤਾਂ ਹੈ। ਇੱਥੇ ਕੁੜੀਆਂ ਨੂੰ ਅਠਾਰਾਂ ਸਾਲ ਦੀਆਂ ਹੋਣ ਤੋਂ ਬਾਅਦ ਆਪਣਾ ਸਾਥੀ ਜਾਂ ਹਮਸਫਰ ਆਪ ਹੀ ਲੱਭਣਾ ਹੁੰਦਾ ਤੇ ਇਸ ਦੌੜ ਵਿੱਚ ਬਹੁਤ ਸਾਰੀਆਂ ਵਿਚਾਰੀਆਂ ਕੁੜੀਆਂ ਡਿੱਗਦੀਆਂ ਤੇ ਢਹਿੰਦੀਆਂ ਰਹਿੰਦੀਆਂ ਹਨ। ਹੁਣ ਸਿਸਲੀ ਨੂੰ ਹੀ ਲੈ ਲਓ। ਹਰ ਨਵੇਂ ਰਿਸ਼ਤੇ ਵਿੱਚ ਉਸ ਦਾ ਸਰੀਰ ਅੱਗੇ ਰੱਖਿਆ ਜਾਂਦਾ ਰਿਹਾ ਤੇ ਉਸ ਦੀ ਰੂਹ ਪਿਆਸੀ ਦੀ ਪਿਆਸੀ ਰਹੀ। ਵੇਸਵਾਵਾਂ ਪੈਸੇ ਲਈ ਸਰੀਰ ਵੇਚਦੀਆਂ ਹਨ, ਪਰ ਸਿਸਲੀ ਇੱਕ ਚੰਗਾ ਤੇ ਨਰੋਆ ਰਿਸ਼ਤਾ ਭਾਲਦੀ ਭਾਲਦੀ ਇੱਕ ਤਰ੍ਹਾਂ ਆਪਣੇ ਸਰੀਰ ਨੂੰ ਹੋਰਾਂ ਅੱਗੇ ਸੁੱਟਦੀ ਰਹੀ। ਇਹ ਮਾਨਸਿਕ ਸਮਝੌਤਾ ਹੀ ਤਾਂ ਹੋਇਆ। ਤੇ ਫਿਰ ਉਹ ਕੌਣ ਹੋਈਆਂ ਜੋ ਯੂਟਿਊਬ ਜਾਂ ਟਵਿੱਟਰ ਤੇ ਦਾਅਵੇ ਨਾਲ ਆਖਦੀਆਂ ਹਨ ਕਿ ਉਹ ਕਿੰਨੇ ਬੰਦਿਆਂ ਨਾਲ ਇੱਕ ਦਿਨ ਵਿੱਚ ਸੁੱਤੀਆਂ। ਅਜੀਬ ਹੈ ਸੰਸਾਰ। ਇੱਕ ਪਾਸੇ ਕਈ ਸਮਾਜ ਬੰਦ ਹਨ ਤੇ ਦੂਜੇ ਪਾਸੇ ਕਈ ਸਮਾਜ ਇਸ ਦਰਜਾ ਖੁੱਲ੍ਹੇ ਹਨ ਕਿ ਮਨੁੱਖ ਦੀ ਹਿਆ ਜਿਵੇਂ ਖਤਮ ਕਰ ਦਿੱਤੀ ਗਈ ਹੋਵੇ। ਦੋਨਾਂ ਸਮਾਜਾਂ ਵਿੱਚ ਔਰਤ ਭਟਕਣਾ ਵਿੱਚ ਤਿਲਕਦੀ ਰਹਿੰਦੀ ਹੈ। ਤੇ ਸਿਸਲੀ ਸਿਸਲੀ ਬਾਰੇ ਸੋਚਦਿਆਂ ਕਮਲ ਸਿਸਲੀ ਵੱਲ ਖਿੱਚਿਆ ਜਾ ਰਿਹਾ ਸੀ ਤੇ ਸਿਸਲੀ ਦਾ ਹਲਕਾ ਸਰੀਰ ਤੇ ਬੇਬੀ ਚਿਹਰਾ ਉਸ ਨੂੰ ਹੋਰ ਵੀ ਦਿਲਕਸ਼ ਲੱਗਣ ਲੱਗਾ। ਸਿਸਲੀ ਦਾ ਖੁੱਲ੍ਹ ਕੇ ਹੱਸਣਾ ਉਹਨੂੰ ਬੜਾ ਪਸੰਦ ਸੀ, ਕਿਉਂਕਿ ਹੱਸਦਿਆਂ ਕੁਦਰਤ ਦੀ ਖੂਬਸੂਰਤੀ ਆਪਣੇ ਚਿਹਰੇ ਤੇ ਸਜਾ ਲੈਂਦੀ ਸੀ।
ਹੱਸਣ ਵੇਲੇ ਉਸ ਦੀਆਂ ਗੱਲ੍ਹਾਂ ਵਿੱਚ ਹਲਕੇ ਜਿਹੇ ਟੋਏ ਜਦੋਂ ਬਣ ਜਾਂਦੇ ਸੀ, ਤਦ ਉਹ ਉਸ ਦੇ ਨਿੱਕੇ ਨਿੱਕੇ ਦੰਦਾਂ ਨੂੰ ਹੋਰ ਖੂਬਸੂਰਤ ਬਣਾ ਦਿੰਦੇ ਸੀ। ਕੁਝ ਦੇਰ ਬਾਅਦ ਉਹਦਾ ਮਨ ਫਿਰ ਟਰੀਨਾ ਵੱਲ ਮੁੜ ਗਿਆ। ਸੋ ਉਸ ਦੇ ਸਾਥ ਨਾਲ ਜ਼ਿੰਦਗੀ ਵਿੱਚ ਇੱਕ ਨਵਾਂ ਸੁਪਨਾ ਪਾਲਣ ਲੱਗੀ ਪਈ ਸੀ, ਤਾਂ ਕਿ ਉਹ ਇਸ ਸੁਪਨੇ ਰਾਹੀਂ ਕੋਈ ਉਹ ਕੰਮ ਕਰ ਸਕੇ ਜੋ ਉਸ ਦੇ ਅੰਦਰਲੇ ਨੂੰ ਮਨਜ਼ੂਰ ਸੀ। ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦਾ ਸੀ, ਭਾਵੇਂ ਇਸ ਤੱਥ ਬਾਰੇ ਉਹਨੇ ਕਦੇ ਟਰੀਨਾ ਨਾਲ ਵਿਚਾਰਿਆ ਨਹੀਂ ਸੀ। ਉਹ ਖੁਦ ਬੜੀ ਵਾਰ ਸੋਚਦਾ ਸੀ ਕਿ ਟਰੀਨਾ ਉਸ ਵਾਂਗ ਹੀ ਇੱਕ ਕਲਾਕਾਰ ਸੀ, ਪਰ ਉਸ ਦੀ ਦਲਦਲ ਵਿੱਚ ਗੁਜ਼ਰ ਰਹੀ ਜ਼ਿੰਦਗੀ ਉਸ ਦੇ ਅਤੇ ਟਰੀਨਾ ਦੇ ਵਿਚਕਾਰ ਅਜੇ ਵੀ ਇੱਕ ਦੀਵਾਰ ਬਣੀ ਖੜ੍ਹੀ ਸੀ। ਉਹਦਾ ਮਨ ਬਹੁਤ ਵਾਰ ਸਭ ਕੁਝ ਭੁਲਾ ਕੇ ਟਰੀਨਾ ਨਾਲ ਜੁੜਨ ਨੂੰ ਕਰਦਾ, ਪਰ ਇੰਜ ਕਰਨ ਤੋਂ ਉਸਦੇ ਦਿਮਾਗ ਦਾ ਕੋਈ ਹਿੱਸਾ ਉਹਨੂੰ ਰੋਕੀ ਰੱਖਦਾ, ਕਿਉਂਕਿ ਟਰੀਨਾ ਨਾਲ ਲੱਗਿਆ ਸ਼ਬਦ ਕਾਲ ਗਰਲ ਜਾਂ ਵੇਸਵਾ ਉਸ ਨੂੰ ਟਰੀਨਾ ਵੱਲੋਂ ਕਦੇ-ਕਦੇ ਰੋਕ ਦਿੰਦਾ। ਉਹਨੂੰ ਕਦੇ ਲੱਗਦਾ ਕਿ ਵੱਖਰੇ ਮਰਦਾਂ ਨਾਲ ਸੌਂ ਕੇ ਟਰੀਨਾ ਉਸ ਦੀ ਕਦੇ ਵੀ ਨਹੀਂ ਹੋ ਸਕੇਗੀ। ਉਸ ਦਾ ਅਤੀਤ ਉਸ ਦਾ ਹਮੇਸ਼ਾ ਪਿੱਛਾ ਕਰੇਗਾ ਅਤੇ ਉਹ ਉਸੇ ਵਾਤਾਵਰਨ ਦੀ ਘੁੱਟਣ ਵਿੱਚ ਸੜ ਮਰ ਜਾਵੇਗਾ। ਇੱਕ ਵਾਰ ਮਾਲ ਵਿੱਚ ਇੱਕ ਅੱਧਕੜ ਗੋਰਾ ਟਰੀਨਾ ਵੱਲ ਵੇਖਣੋਂ ਹਟ ਹੀ ਨਹੀਂ ਸੀ ਰਿਹਾ। ਇੰਜ ਲੱਗ ਰਿਹਾ ਸੀ ਜਿਵੇਂ ਉਹ ਉਸ ਨੂੰ ਜਾਣਦਾ ਹੋਵੇ। ਟਰੀਨਾ ਨੇ ਉਸ ਵੱਲ ਵੇਖਿਆ ਤੇ ਕਿ ਨਹੀਂ, ਪਰ ਉਸ ਦੀ ਤੱਕਣੀ ਬਹੁਤ ਅਜੀਬ ਸੀ। ਉਹਦਾ ਦਿਲ ਕੀਤਾ ਕਿ ਉਸ ਬੰਦੇ ਕੋਲ ਜਾ ਕੇ ਉਸ ਨੂੰ ਆਖੇ, ਤੂੰ ਮੇਰੀ ਔਰਤ ਵੱਲ ਕਿਉਂ ਬਿਟਰ ਬਿਟਰ ਝਾਕ ਰਿਹਾ? ਫਿਰ ਉਹਨੇ ਮਨ ਬਦਲ ਲਿਆ, ਕਿਉਂਕਿ ਉਸ ਮੁਤਾਬਕ ਐਡੇ ਲੋਕਾਂ ਦੇ ਇਕੱਠ ਵਿੱਚ ਸ਼ਾਇਦ ਕੋਈ ਤਮਾਸ਼ਾ ਹੀ ਨਾ ਬਣ ਜਾਵੇ। ਅਜਿਹੀਆਂ ਘਟਨਾਵਾਂ ਫਿਰ ਵੀ ਘਟ ਸਕਦੀਆਂ ਹਨ। ਤਦੇ ਟਰੀਨਾ ਤੇ ਆਪਣੇ ਵਿਚਕਾਰ ਉਹ ਇੱਕ ਕੰਧ ਉਸਰਦੀ ਵੇਖਦਾ, ਪਰ ਫਿਰ ਟਰੀਨਾ ਤੇ ਹੋਰ ਔਰਤਾਂ ਦੇ ਆਪਣੇ ਪ੍ਰਤੀ ਵਤੀਰੇ ਵਿਚਲੇ ਫਰਕ ਬਾਰੇ ਸੋਚਦਿਆਂ ਉਹ ਕੰਧ ਕਈ ਵਾਰ ਹੌਲੀ-ਹੌਲੀ ਢਹਿਣੀ ਵੀ ਸ਼ੁਰੂ ਹੋ ਜਾਂਦੀ, ਪਰ ਪੱਕੇ ਤੌਰ ਤੇ ਨਹੀਂ। ਕਮਲ ਨੂੰ ਯਾਦ ਆਇਆ ਜੋ ਟਰੀਨਾ ਨੇ ਉਹਨੂੰ ਇੱਕ ਵਾਰ ਦੱਸਿਆ ਸੀ ਕਿ ਉਹ ਬਚਪਨ ਤੋਂ ਹੀ ਵਧੀਆ ਤਸਵੀਰਾਂ ਬਣਾਉਣ ਲੱਗ ਪਈ ਸੀ, ਪਰ ਉਸ ਦੇ ਇਸ ਗੁਣ ਦੀ ਕਿਸੇ ਨੇ ਪਰਵਾਹ ਨਹੀਂ ਸੀ ਕੀਤੀ, ਸਿਵਾਏ ਉਸ ਦੀਆਂ ਸਕੂਲ ਵਾਲੀਆਂ ਸਹੇਲੀਆਂ ਦੇ, ਜੋ ਉਸ ਤੋਂ ਹੁਣ ਬਹੁਤ ਦੂਰ ਜਾ ਚੁੱਕੀਆਂ ਸਨ। ਉਹ ਫਿਰ ਸੋਚਣ ਲੱਗਾ, ਜਿਨ੍ਹਾਂ ਵਿੱਚ ਉਹ ਵਿਚਰੀ ਉਹਨਾਂ ਨੂੰ ਕਲਾ ਦੀ ਸੋਝਤਾ ਬਾਰੇ ਕੋਈ ਗਿਆਨ ਹੀ ਨਹੀਂ ਸੀ। ਬਿਲਕੁਲ ਉਵੇਂ ਜਿਵੇਂ ਕਲਾ ਦੀ ਕਦਰ ਕਰਨ ਵਾਲੇ ਨਾਲ ਮੇਰਾ ਵੀ ਕਦੇ ਕੋਈ ਸੰਪਰਕ ਨਹੀਂ ਬਣਿਆ। ਅਜਿਹੇ ਖੋਖਲੇ ਲੋਕਾਂ ਵਿੱਚ ਵਿਚਰਨਾ ਜਾਂ ਉਹਨਾਂ ਲੋਕਾਂ ਵਿੱਚ ਵਿਚਰਨਾ ਜੋ ਸਿਰਫ ਆਪਣੇ ਆਪ ਨੂੰ ਹੀ ਕਲਾਕਾਰ ਸਮਝਣ, ਜਾਂ ਅਜਿਹੇ ਲੋਕਾਂ ਵਿੱਚ ਵਿਚਰਨਾ ਜਿਹੜੇ ਆਪਣੀ ਰਚਨਾ ਨੂੰ ਹੀ ਸਭ ਕੁਝ ਸਮਝਦੇ ਹੋਣ, ਇੱਕੋ ਗੱਲ ਹੈ। ਹਾਂ, ਅੰਤ ਇੱਕ ਵਿੰਸਟਨ ਵੈਨ ਗੋ ਪੈਰਿਸ ਵਿੱਚ ਬੈਠੇ ਇੱਕ ਗੈਂਗ ਵੱਲੋਂ ਨਜ਼ਰ ਅੰਦਾਜ਼ ਹੀ ਹੁੰਦਾ ਰਿਹਾ ਸੀ। ਉਹਨੂੰ ਫਿਰ ਯਾਦ ਆਇਆ ਕਿ ਟਰੀਨਾ ਨੇ ਉਹਨੂੰ ਇੱਕ ਵਾਰ ਕਿਹਾ ਸੀ, ਮੇਰਾ ਦਿਲ ਕਰਦਾ ਹੈ ਕਿ ਬਾਹਰ ਇਕੱਲ ਵਿੱਚ ਕੁਦਰਤ ਦੀ ਗੋਦ ਵਿੱਚ ਜਾਵਾਂ ਤੇ ਕੋਈ ਕੁਦਰਤ ਦੀ ਰੰਗ ਭਰੀ ਤਸਵੀਰ ਬਣਾਵਾਂ। ਇਹ ਸੁਣ ਕੇ ਕਮਲ ਨੇ ਉਸ ਉੱਤੇ ਬੜਾ ਜ਼ੋਰ ਪਾਇਆ ਸੀ ਕਿ ਉਸ ਨੂੰ ਚਿੱਤਰਕਾਰੀ ਫਿਰ ਤੋਂ ਸ਼ੁਰੂ ਕਰ ਦੇਣੀ ਚਾਹੀਦੀ ਸੀ, ਪਰ ਉਹ ਇਹ ਚਾਹੁੰਦੀ ਹੋਈ ਵੀ ਕਦੇ ਉਸ ਨਾਲ ਕੁਦਰਤ ਦੀ ਗੋਦ ਵਿੱਚ ਨਹੀਂ ਸੀ ਗਈ। ਕਮਲ ਕੋਲ ਬਹੁਤੇ ਪੈਸੇ ਨਹੀਂ ਸਨ ਤੇ ਉਹ ਟਰੀਨਾ ਨਾਲ ਰਲ ਕੇ ਇੱਕ ਸਟੂਡੀਓ ਬਣਾਉਣਾ ਚਾਹੁੰਦਾ ਸੀ, ਪਰ ਬਣਾ ਨਹੀਂ ਸੀ ਸਕਿਆ। ਕਮਲ ਦੀਆਂ ਖੁਦ ਬਣਾਈਆਂ ਮਿੱਟੀ ਦੀਆਂ ਚੀਜ਼ਾਂ ਅੱਧ ਵਿਚਾਲੇ ਹੀ ਪਈਆਂ ਸਨ। ਉਹ ਇੰਜ ਮਹਿਸੂਸ ਕਰਦਾ ਜਿਵੇਂ ਉਹ ਇੱਕ ਰਾਹੀ ਹੋਵੇ, ਇੱਕ ਮਕਾਮ ਉੱਤੇ ਖੜੋ ਗਿਆ ਹੋਵੇ ਤੇ ਦੁਚਿੱਤੀ ਵਿੱਚ ਲਿਪਟ ਗਿਆ ਹੋਵੇ ਕਿ ਅੱਗੇ ਲਈ ਕਿਸ ਰਾਹ 'ਤੇ ਚੱਲਿਆ ਜਾਵੇ।
ਤਸਵੀਰ ਵਾਲੀ ਗੱਲ ਚੇਤੇ ਆਉਣ ਉੱਤੇ ਉਸਨੇ ਇਸ ਵਾਰ ਟਰੀਨਾ ਵਿੱਚ ਮੁੜ ਤਸਵੀਰਾਂ ਬਣਾਉਣ ਵਾਲੀ ਰੁਚੀ ਨੂੰ ਜਗਾਉਣ ਬਾਰੇ ਸੋਚਿਆ। ਉਸ ਵੇਲੇ ਫਿਰ ਉੱਠ ਕੇ ਉਹਨੇ ਕੁਝ ਚੀਕਣੀ ਮਿੱਟੀ ਲਈ ਅਤੇ ਇੱਕ ਚਿਹਰਾ ਬਣਾਉਣਾ ਸ਼ੁਰੂ ਕੀਤਾ। ਜੋ ਚਿਹਰਾ ਬਣਿਆ ਉਹ ਟਰੀਨਾ ਦਾ ਨਹੀਂ ਬਲਕਿ ਸਿਸਲੀ ਦਾ ਚਿਹਰਾ ਸੀ। ਉਹ ਬੇਬੀ ਚਿਹਰਾ, ਨਿੱਕੇ ਦੰਦ ਤੇ ਗੱਲ੍ਹਾਂ ਵਿੱਚ ਡੂੰਘ ਤੇ ਉਹਦੇ ਸੋਹਣੇ ਬੁੱਲ੍ਹ ਇੱਕ ਭਰਪੂਰ ਮੁਸਕਰਾਹਟ ਵਿੱਚ ਗੁਆਚੇ ਹੋਏ। ਉਸ ਨੂੰ ਮੁਕੰਮਲ ਕਰਕੇ ਉਸਨੇ ਉਸ ਨੂੰ ਟਰੀਨਾ ਦੇ ਬਣਾਏ ਚਿਹਰੇ ਦੇ ਨਾਲ ਟਿਕਾ ਦਿੱਤਾ ਤੇ ਦੂਸਰਾ ਦਿਨ ਉਹਨਾਂ ਦੋਨਾਂ ਚਿਹਰਿਆਂ ਨੂੰ ਰੰਗ ਕਰਨ ਦੀ ਉਹਨੇ ਵਿਉਂਤ ਬਣਾਈ। ਅਗਲੇ ਦਿਨ ਉਸਨੇ ਆਪਣੇ ਸਾਰੇ ਬਣਾਏ ਬੁੱਤਾਂ ਦੇ ਚਿਹਰਿਆਂ ਵਿੱਚ ਰੰਗ ਭਰੇ, ਜਿਸ ਨਾਲ ਉਹ ਸਾਰੇ ਬੜੇ ਦਿਲਕਸ਼ ਬਣ ਗਏ ਸਨ, ਪਰ ਖੂਬਸੂਰਤ ਚਿਹਰਿਆਂ ਵਿੱਚ ਵੀ ਉਹ ਕੁਝ ਖਾਲੀਪਨ ਵੇਖ ਰਿਹਾ ਸੀ। ਸ਼ਾਇਦ ਇਹ ਉਸ ਦਾ ਆਪਣਾ ਖਾਲੀਪਨ ਸੀ ਤੇ ਸ਼ਾਇਦ ਉਹ ਦੋਨੋਂ ਚਿਹਰੇ ਵੀ ਅੰਦਰੋਂ ਅੰਦਰੋਂ ਖਾਲੀ ਹੋ ਚੁੱਕੇ ਸਨ। ਉਹ ਇੱਕ ਮੁਸਕਰਾਹਟ ਪਿੱਛੇ ਛੁਪੇ ਦੁੱਖ ਜਾਂ ਫਿਕਰ ਨੂੰ ਬੜੀ ਜਲਦੀ ਪੜ੍ਹ ਲਿਆ ਕਰਦਾ ਸੀ, ਕਿਉਂਕਿ ਉਹ ਖੁਦ ਵੀ ਤਾਂ ਬਹੁਤ ਦੇਰ ਤੋਂ ਇੰਜ ਹੀ ਜਿਉਂ ਰਿਹਾ ਸੀ। ਫਿਰ ਉਹ ਰੋਜ਼ ਆਪਣਾ ਵਕਤ ਇਸ ਕਲਾ ਵਿੱਚ ਲਾਉਣ ਲੱਗ ਪਿਆ। ਉਹਨੇ ਅਹਿਸਾਸ ਕੀਤਾ ਕਿ ਉਸ ਦੀ ਕਲਾ ਉਸ ਦੇ ਅੰਦਰ ਤੇ ਬਾਹਰ ਖਿੰਡ ਚੁੱਕੀ ਸੀ। ਉਸ ਦੀ ਇਕਾਈ ਖਿੰਡ ਗਈ ਸੀ ਤੇ ਉਸ ਨੂੰ ਇੱਕ ਕਰਨਾ ਜ਼ਰੂਰੀ ਸੀ। ਆਪਣੇ ਬਣਾਏ ਹੋਏ ਬੁੱਤ ਉਸਨੇ ਆਪਣੀ ਅਲਮਾਰੀ ਵਿੱਚ ਰੱਖ ਦਿੱਤੇ ਤੇ ਅਲਮਾਰੀ ਨੂੰ ਜਿੰਦਾ ਲਾ ਦਿੱਤਾ। ਫਿਰ ਉਹਨੇ ਆਪਣੀ ਮਾਂ ਦਾ ਚਿਹਰਾ ਚਿੱਤਰਿਆ। ਉਸ ਚਿਹਰੇ ਤੇ ਮੁਸਕਰਾਹਟ ਸੀ, ਪਰ ਉਸ ਦੀਆਂ ਅੱਖਾਂ ਵਿੱਚ ਪਤਾ ਨਹੀਂ ਕਿਉਂ ਉਸ ਕੋਲੋਂ ਖਾਲੀਪਨ ਭਰਿਆ ਗਿਆ। ਉਹ ਉਸ ਨਾਲ ਗੱਲਾਂ ਕਰਨ ਲੱਗਾ, ਕਿੰਨਾ ਚੰਗਾ ਹੁੰਦਾ ਤੂੰ ਮੇਰੇ ਨਾਲ ਹੁੰਦੀ ਬੀਜੀ, ਫਿਰ ਮੈਂ ਸ਼ਾਇਦ ਕਦੇ ਕਲਾ ਨਾਲੋਂ ਨਾ ਟੁੱਟਦਾ। ਉਹਨੂੰ ਆਪਣੇ ਪਿਓ ਦੀਆਂ ਉਹ ਵਧੀਕੀਆਂ ਯਾਦ ਸਨ ਜੋ ਉਸਨੇ ਉਸ ਦੀ ਮਾਂ ਨਾਲ ਕੀਤੀਆਂ ਸੀ, ਪਰ ਉਦੋਂ ਉਹ ਆਪਣੇ ਪਿਓ ਅੱਗੇ ਬੋਲ ਨਹੀਂ ਸੀ ਪਾਉਂਦਾ, ਪਰ ਆਪਣੀ ਮਾਂ ਨੂੰ ਜੱਫੀ ਪਾਈ ਰੱਖਦਾ। ਇੰਜ ਚਿੱਤਰਕਾਰੀ ਤੇ ਮਿੱਟੀ ਦੇ ਬੁੱਤ ਬਣਾਉਣ ਵਾਲੇ ਕੰਮ ਵਿੱਚ ਰੁੱਝਿਆ ਹੋਇਆ ਉਹਨੇ ਆਪਣੀ ਅੰਦਰਲੀ ਇਕੱਲ ਜ਼ਰਾ ਘਟਦੀ ਹੋਈ ਵੇਖੀ। ਉਹ ਜਦੋਂ ਆਪਣੇ ਬੱਚਿਆਂ ਨੂੰ ਯਾਦ ਕਰਦਾ ਤਦ ਉਹ ਉਹਨਾਂ ਨੂੰ ਫੋਨ ਕਰਦਾ, ਪਰ ਉਸਦੇ ਬੱਚੇ ਉਸਦੇ ਫੋਨ ਅਜੇ ਵੀ ਨਹੀਂ ਸੀ ਚੁੱਕਦੇ। ਹੁਣ ਉਸ ਨੂੰ ਬਿਲਕੁਲ ਸ਼ੱਕ ਨਹੀਂ ਸੀ ਰਿਹਾ ਕਿ ਸੀਰਤ ਨੇ ਉਹਨਾਂ ਨੂੰ ਉਸਦੇ ਵਿਰੁੱਧ ਇੰਨਾ ਭਰ ਦਿੱਤਾ ਸੀ ਕਿ ਉਹ ਉਸ ਨਾਲ ਕੋਈ ਸੰਬੰਧ ਰੱਖਣਾ ਹੀ ਨਹੀਂ ਸੀ ਚਾਹੁੰਦੇ। ਪਰ ਉਹਨੂੰ ਇੱਕ ਆਸ ਫਿਰ ਵੀ ਸੀ ਕਿ ਉਹਦੇ ਬੱਚੇ ਵੱਡੇ ਹੋ ਕੇ ਸ਼ਾਇਦ ਉਸ ਨੂੰ ਸਮਝਣਗੇ ਤੇ ਇੱਕ ਪਾਸੇ ਦੀ ਸੁਣਨ ਤੋਂ ਬਿਨਾਂ ਉਸ ਦੇ ਪੱਖ ਨੂੰ ਵੀ ਸੁਣਨਗੇ। ਇਹ ਆਸ ਉਸ ਦੇ ਦੁੱਖ ਨੂੰ ਜ਼ਰਾ ਹਲਕਾ ਤਾਂ ਕਰ ਦਿੰਦੀ ਸੀ, ਪਰ ਘਟਾਉਂਦੀ ਨਹੀਂ ਸੀ। ਇਸ ਦੁੱਖ ਵੱਲੋਂ ਆਪਣੇ ਆਪ ਨੂੰ ਹਟਾਉਣ ਲਈ ਤਦੇ ਉਹ ਆਪਣੀ ਕਲਾ ਨੂੰ ਉਘਾੜਨ ਵਿੱਚ ਮਸਤ ਹੋ ਜਾਂਦਾ। ਉਹ ਮਾਂ ਨਾਲ ਗੱਲ ਕਰਨ ਲਈ ਆਪਣੇ ਭਰਾ ਨੂੰ ਫੋਨ ਕਰਦਾ, ਜਿਹੜਾ ਬਹੁਤੀ ਵਾਰ ਉਸ ਦਾ ਫੋਨ ਨਹੀਂ ਸੀ ਚੁੱਕਦਾ, ਪਰ ਕਦੇ-ਕਦਾਈਂ ਉਹ ਉਸ ਦੀ ਮਾਂ ਨਾਲ ਗੱਲ ਜ਼ਰੂਰ ਕਰਵਾਉਣ ਲੱਗ ਪਿਆ ਸੀ। ਹੁਣ ਉਹਨੂੰ ਇੰਨਾ ਹੀ ਬਹੁਤ ਕੁਝ ਲੱਗਦਾ ਸੀ, ਕਿਉਂਕਿ ਮਾਂ ਦੇ ਕੰਨ ਵਿੱਚ ਪੈਂਦੇ ਮੁਹੱਬਤ ਦੇ ਬੋਲ ਉਸ ਨੂੰ ਤਾਕਤ ਦਿੰਦੇ ਸੀ। ਕਦੇ ਉਹ ਸਿਰਫ ਚਿੱਤਰ ਬਣਾਉਂਦਾ ਜਿਸ ਵਿੱਚ ਹਨੇਰਾ ਹੁੰਦਾ ਤੇ ਜੁਗਨੂਆਂ ਨੂੰ ਬਣਾ ਕੇ ਉਹ ਚਿੱਤਰ ਵਿੱਚ ਚਾਨਣ ਖਿੰਡਾਉਂਦਾ ਤੇ ਉਸ ਚਾਨਣ ਵਿੱਚੋਂ ਆਪਣੀ ਮਾਂ ਦਾ ਚਿਹਰਾ ਕਿਆਸ ਕਰਦਾ। ਇੱਕ ਦਿਨ ਉਹਨੇ ਚਿੱਕੜ ਵਿੱਚੋਂ ਉੱਠ ਰਿਹਾ ਇੱਕ ਕਮਲ ਬਣਾਇਆ ਤੇ ਉਸ ਕਮਲ ਦੇ ਪਰਛਾਵੇਂ ਨੂੰ ਚਿੱਤਰਦਿਆਂ ਉਹਨੇ ਉਸ ਵਿੱਚ ਟਰੀਨਾ ਦੀਆਂ ਅੱਖਾਂ ਤੇ ਬੁੱਲ੍ਹ ਬਣਾਏ। ਇਸ ਚਿੱਤਰ ਨੂੰ ਉਸਨੇ ਅਲਮਾਰੀ ਵਿੱਚ ਲੁਕਾ ਕੇ ਰੱਖ ਦਿੱਤਾ, ਕਿਉਂਕਿ ਉਹ ਇਹ ਚਿੱਤਰ ਟਰੀਨਾ ਨੂੰ ਉਸਦੇ ਜਨਮ ਦਿਨ ਉੱਤੇ ਦੇਣਾ ਚਾਹੁੰਦਾ ਸੀ। ਬਾਰਾਂ ਦਿਨਾਂ ਬਾਅਦ ਟਰੀਨਾ ਦੀ ਉਸਨੂੰ ਕਾਲ ਆਈ ਤੇ ਉਸਨੇ ਪੁੱਛਿਆ, ਕੱਲ੍ਹ ਸ਼ਾਮ ਨੂੰ ਕਿਤੇ ਜਾਣਾ ਤਾਂ ਨਹੀਂ ਕਮਲ? ਮੈਂ ਕਿੱਥੇ ਜਾਣਾ ਟਰੀਨਾ, ਮੈਂ ਘਰ ਹੀ ਹੋਵਾਂਗਾ। ਤੂੰ ਮੁੜ ਕੇ ਕਦੇ ਫੋਨ ਹੀ ਨਹੀਂ ਕੀਤਾ। ਕੱਲ੍ਹ ਸ਼ਾਮ ਨੂੰ ਮੈਂ ਤੇਰੇ ਕੋਲ ਆਵਾਂਗੀ ਜਲਦੀ, ਤਕਰੀਬਨ ਸਾਢੇ ਪੰਜ ਵਜੇ। ਹੋਰ ਸਭ ਕੁਝ ਫਿਰ ਦੱਸਾਂਗੀ। ਠੀਕ ਹੈ, ਮੈਂ ਤੇਰੀ ਉਡੀਕ ਕਰਾਂਗਾ। ਠੀਕ, ਮਿਲਦੇ ਹਾਂ ਕੱਲ੍ਹ, ਆਖ ਕੇ ਟਰੀਨਾ ਨੇ ਫੋਨ ਕੱਟ ਦਿੱਤਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।